ਮੇਰੀ ਜਿਹੜੀ ਸੱਸ ਸਾ ਗਰਜੀਤ ਕੌਰ ਉਹਨੂੰ ਹੁਣ ਖੁੱਲਾ ਚੈਲੰਜ ਆ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਦਾਸ ਨੂੰ ਤੁਸੀਂ ਜਾਣਦੇ ਹੋ ਦਾਸ ਗੁਰਵਿੰਦਰ ਸਿੰਘ ਖੇੜੀ ਨਾਥ ਆਸ਼ਰਮ ਖੇੜੀ ਵਾਲੇ ਤੁਹਾਡੀ ਅਰਦਾਸਾਂ ਸਦਕਾ ਥੋੜਾ ਜਿਹਾ ਸਰੀਰ 'ਚ ਫਰਕ ਪਿਆ ਉਹਨਾਂ ਸਾਰਿਆਂ ਨੂੰ ਪੱਦਾ ਵੀ ਮੇਰਾ ਜਿਹੜਾ ਬੀ.ਐਮ.ਸੀ ਤੋਂ ਇਲਾਜ ਜਿਹੜਾ ਚੱਲਦਾ ਸੀ ਪੇਟ ਦਾ ਔਰ ਹੁਣ ਫੋਰਟਿਚ ਤੋਂ ਚੱਲਦਾ ਹੁਣ ਫਰਕ ਪਿਆ। ਉਹ ਮੈਨੂੰ ਜਿਹੜਾ ਜ਼ਹਿਰ ਖਵਾਤਾ ਸੀਗਾ, ਕੈਮੀਕਲ ਖਵਾਤਾ ਸੀ ਕੋਈ। ਸੋ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਫਰਕ ਪਿਆ। ਸੋ ਅੱਜ ਪਹਿਲੀ ਵਾਰ ਅਸੀਂ ਤਕਰੀਬਨ ਮੈਂ 10 ਮਹੀਨੇ ਜੀਲ ਚ ਰਿਹਾ ਤੇ 3 ਮਹੀਨੇ 2 ਮਹੀਨਾ ਮੈਨੂੰ ਆ ਗਿਆ ਨੂਰ ਗਿਆ ਉਹਨਾਂ 1.5 ਮਹੀਨਾ ਅੱਜ ਕਿੰਦੀ ਠੀਕ 14 ਜੁਲਾਈ ਅੱਜ ਰਾਤ ਨੂੰ ਅਸੀਂ ਵੀਡੀਓ ਬਣਾ ਰਹੇ ਹਾਂ ਸੋ ਇਹ ਬਾਦ ਨਹੀਂ ਆ। ਸੋ ਇਹੀ ਬੈਂਕੀਆਂ ਕਰਨੀਆਂ ਸੀ ਵੀ ਇੱਕ ਤਾਂ ਮੇਰੀ ਜਿਹੜੀ ਸੱਸ ਸਾਹਿਬ ਗਰਜੀਤ कौर ਉਹਨੂੰ ਹੁਣ ਖੁੱਲਾ ਚੈਲੰਜ ਹੈ ਵੀ ਜਿਹੜੇ ਉਹ ਚੈਨਲ ਤੇ ਕਹਿੰਦੀ ਆ ਅਸੀਂ ਉਸ ਚੈਨਲ ਤੇ ਆ ਕੇ ਉਹਦੇ ਨਾਲ ਗੱਲ ਕਰਨ ਤਿਆਰ ਆ ਜੇ ਉਹਦੇ ਨੂੰ ਜਰੂਰਤ ਹੈਗੀ ਕਿਉਂਕਿ ਮੈਂ ਤਾਂ ਉਹਨੇ ਜੋ ਬੋਲਣਾ ਦੀ ਉਸ ਜੋ ਕੁਝ ਨਹੀਂ ਵੀ ਬੋਲਣਾ ਤੇ ਉਹ ਵੀ ਬੋਲਤਾ ਤੇ ਲੋਕਾਂ ਨੇ ਤਾਂ ਹੀ ਉਹਨੂੰ ਜਿਹੜਾ ਮਤਲਬ ਉਹ ਜਾਇਜਾ ਮੂੰਹ ਹੀ ਹੋਈ ਜੀ ਚਪੇੜ ਮਾਰੀ ਆ ਸੋ ਹੁਣ ਜਿਹੜੀ ਇੱਕ ਇੱਥੇ ਗੱਲ ਹੋਰ ਮੈਂ ਹੁਣ ਮੁੱਖ ਮੰਤਰੀ ਪੰਜਾਬ ਨੂੰ ਇਹ ਬੇਨਤੀ ਕਰਨੀ ਚਾਹਣਾ ਜੇ ਉਹਨਾਂ ਨੇ ਮੇਰੀ ਗੱਲ ਨਾ ਸੁਣੀ ਫਿਰ ਮੈਂ ਪ੍ਰਾਈਮ ਮੰਤਰੀ ਜਰੂਰ ਨੂੰ ਮਿਲੂੰਗਾ ਤੇ ਹੋ ਸਕਦਾ ਮੈਂ ਮੋਦੀ ਸਾਹਿਬ ਨੂੰ ਵੀ ਮਿਲਾਂ ਹੋ ਸਕਦਾ ਮੈਂ ਮੰਨ ਲਓ ਮਨੁੱਖੀ ਅਧਿਕਾਰ ਕਮਿਸ਼ਨ ਦੇ ਜਿਹੜੇ ਚੇਅਰਮੈਨ ਆ ਇੰਡੀਆ ਦੇ ਉਹਨਾਂ ਨੂੰ ਮਿਲਾਂ ਪਰ ਮੈਂ ਮਿਲੂੰਗਾ ਜ਼ਰੂਰ ਕਿਉਂਕਿ ਇਹਦੇ ਵਿੱਚ ਕੀ ਆ ਜਿਹੜਾ ਇਹ ਸਾਰਾ ਮੇਰੀ ਸੱਸ ਨੇ ਡਰਾਮਾ ਰੱਗਿਆ ਸੋ ਇੱਕ ਨਾ ਇੱਕ ਦਿਨ ਸੱਚ ਨੇ ਬਾਹਰ ਆਉਣਾ ਹੀ ਸੀ ਸੋ ਇਹ ਉਹਦਾ ਸਾਰਾ ਡਰਾਮਾ ਸੀ ਕੋਈ ਉਹਦੇ ਪੱਟ ਤੇ ਗੋਲੀ ਨਹੀਂ ਸੀ ਵੱਜੀ ਸਭ ਉਹ ਡਰਾਮਾ ਕਰਦੀ ਸੀ ਕਾਰਨ ਕੀ ਸੀਗਾ ਉਹਨਾਂ ਨੇ ਮੇਰੇ ਤਾਏ ਦੇ ਮੁੰਡੇ ਦੇ ਸਿਰ ਤੇ ਰਾੜਾ ਮਾਰਤੀ ਸੀ ਉਹਨਾਂ ਨੂੰ ਪਤਾ ਵੀ ਨੁਕਸਾਨ ਹੋ ਗਿਆ ਸੋ ਉਹਨੇ ਡਰਾਮਾ ਕਰਨਾ ਸੀਗਾ ਨਾਲੇ ਮੈਂ ਉਹ ਕਹਿੰਦੀ ਸੀ ਖੇੜੀ ਵਾਲ ਤੋਂ ਮੇਰਾ ਖੇੜਾ ਛਡਾ ਦੋ ਮੈਂ ਤਾਂ ਉਹਨੂੰ ਪਹਿਲਾਂ ਹੀ ਫਸ ਗਿਆ ਮੈਂ ਤਾਂ ਕਦੋਂ ਮੈਂ ਤਾਂ ਕਹਿੰਦਾ ਸੀ ਨੂੰ ਮੇਰਾ ਖੇੜਾ ਛੱਡੋ ਤੁਸੀਂ ਆਪਣਾ ਕੀ ਛਡਾਉਣਾ ਸੋ ਮੇਰੀ ਸੱਸ ਨੂੰ ਬੇਨਤੀ ਆ ਜੇ ਜਿਹੜੀ ਉਹ ਕਹਿੰਦੀ ਸੀਗੀ ਵੀ ਉਹਦੇ ਪੰਜ ਵਿਆਹ ਨਹੀਂ ਹੋਏ ਸੋ ਉਹ ਵੀ ਸਬੂਤਾਂ ਸਹਤ ਬੰਦਿਆਂ ਦੇ ਨਾਮ ਲੈ ਕੇ ਬੰਦਿਆਂ ਦੇ ਨਾਮ ਲੈ ਕੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਆ ਬਾਕੀ ਉਹ ਗੁਰਜੀਤ ਕੌਰ ਨੂੰ ਬੇਨਤੀ ਆ ਵੀ ਹੁਣ ਆਪਣੇ ਮੁੰਡੇ ਨੂੰ ਲੁਕੋਦੀ ਕਿਉਂ ਫਿਰਦੀ ਹੈ ਹੁਣ ਸਾਲ ਹੋ ਗਿਆ ਜਿੰਦੇ ਲਾ ਕੇ ਭੱਜੇ ਕਿਉਂ ਹੈ ਜੇ ਐਡੀ ਖੰਭੀਖਾਨ ਸੀ ਫੇਰ ਘਰੇ ਰਹਿੰਦੇ ਮੈਨੂੰ ਬਥੇਰੇ ਨੇ ਕਿਹਾ ਵੀ ਭੱਜ ਜਾ ਹਸਪਤਾਲ ਚ ਮੈਂ ਕਹਾਂ ਮੇਰਾ ਜ਼ਿੰਦਗੀ ਚ ਭੱਜਣਾ ਲਿਖਿਆ ਹੀ ਨਹੀਂ ਮਰਦ ਦਾ ਕੰਮ ਭੱਜਣਾ ਨਹੀਂ ਹੁੰਦਾ ਅਸੀਂ ਕੋਈ ਸੜਾ ਚੋਰੀ ਕੀਤੀ ਆ ਜਾਂ ਕੋਈ ਡਾਕਾ ਮਾਰਿਆ ਜਾਂ ਕੋਈ ਲੁੱਟ ਖੋਹ ਕੀਤੀ ਆ ਜਾਂ ਜਿਹੜਾ ਅਸੀਂ ਕੋਈ ਕਿਸੇ ਗਰੀਬ ਨੂੰ ਕੁੱਟਿਆ ਜਾਂ ਰੇਪ ਕਰਤਾ ਭੱਜਣਾ ਕਿਉਂ ਨਾਲੇ ਹੁਣ ਵੱਡੀ ਫਿਰਦੀ ਬਣੀ ਫਿਰਦੀ ਸੂਰਮੇ ਮਲਕ ਤੇਰੇ ਜਿੱਡਾ ਕੋਈ ਤੇਰੇ ਜਿੱਡਾ ਤੇਰੇ ਜਿੱਡਾ ਕੈਰੈਕਟਰਲੈਸ ਔਰਤ ਤੇਰੇ ਜੱਡੀ ਇੰਡੀਆ ਚ ਨਹੀਂ ਹੈ ਪੇਸ਼ੀਆ ਚ ਨਹੀਂ ਹੁੰਦੀ ਪੂਰੇ ਏਸ਼ੀਆ ਮਹਾਦੀਪ ਤੇ ਮੇਰੀ ਮਾੜੀ ਕਿਸਮਤ ਸੀ ਜਿਹੜਾ ਲੋਕ ਕਹਿੰਦੇ ਨੇ ਪਹਿਲਾਂ ਨਹੀਂ ਪਤਾ ਸੀ ਵੀਰੇ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਫੇਰ ਮੈਂ ਕਿਉਂ ਇਹ ਕੰਮ ਮੇਰੇ ਨਾਲ ਮੈਂ ਕਿਉਂ ਵਿਆਹ ਕਰਾਉਂਦਾ ਉਹ ਤਾਂ ਜਦੋਂ ਇਹ ਨਾਲੋਂ ਵੀ ਬੰਦੇ ਦੇ ਹੱਥ ਐਸਲ ਚ ਹੈ ਹੀ ਕੁਛ ਨਹੀਂ ਉਹ ਹੈ ਉਹਦੇ ਜੋ ਹੈ ਸੋ ਲੈ ਕੇ ਆ ਗਿਆ ਸਾਬ ਦੇਣੇ ਲੈਣੇ ਦੇ ਸੰਬੰਧ ਨਹੀਂ ਸੋ ਮੈਨੂੰ ਕੋਈ ਘਰ ਵਾਲੀ ਤਾਂ ਕੁਝ ਮੇਰੇ ਕੋਈ ਗੇਲਾ ਨਹੀਂ ਸੋ ਗਲਤੀਆਂ ਹੋ ਚੁਕੀਆਂ ਸੀ ਪਰ ਹੁਣ ਚਲੋ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰੀ ਚ ਅਨੰਦਗਾਰ ਦੇ ਲੈ ਕੇ ਆ ਕੇ ਮੇਰੇ ਨਾਲ ਸੌਂਗੀ ਪੈਗੀ ਗੱਲਾਂ ਕਰਨੀਆਂ ਉਹਦੇ ਬਾਰੇ ਮੈਂ ਕੀ ਮਾੜਾ ਕਹਿਣਾ ਇਹ ਤਾਂ ਹੁਣ ਮੇਰੀ ਸੱਸ ਨੂੰ ਬੇਨਤੀ ਆ ਵੀ ਜੇ ਜ਼ਰੂਰਤ ਹੈਗੀ ਤਾਂ ਆ ਜਾ ਕਿਹੜੇ ਚੈਨਲ ਤੇ ਨਾਲੇ ਹੁਣ ਆਪਣੇ ਮੁੰਡੇ ਨੂੰ ਕੇਸ ਕਰਾਂ ਬਾਕੀ ਮੈਂ ਭਗਵਾਨ ਤੁਮਾਰ ਨੂੰ ਬੇਨਤੀ ਕਰਦਾ ਐਸਐਸਪੀ ਨੂੰ ਬੇਨਤੀ ਕਰਨਾ ਡੀਐਸਪੀ ਜਿਹੜਾ ਵੀਰ ਆ ਸੀ ਉਹ ਗਰਨਾਲ ਸਿੰਘ ਸੰਤ ਸਿੰਘ ਗਰਨਾਲ ਸਿੰਘ ਪੀਐਸਪੀ ਸੀ ਜਿਹੜੇ ਉਹ ਚਾਰ ਵਾਰ ਮੇਰਾ ਰਿਮਾਂਡ ਲੈ ਲਿਆ ਪਿਸਤੌਲ ਪੁੱਛਦੇ ਸੀ ਮੈਂ ਹੁਣ ਉਹਨਾਂ ਨੂੰ ਫੋਟੋ ਭੇਜ ਦੇਣਾ ਫੋਟੋ ਦੁਆਰਾ ਭੇਜ ਦੂਆ ਪਹਿਲਾਂ ਹੀ ਭੇਜਿਆ ਜਿਹੜੇ ਬੰਦੇ ਕੋਲ ਪਿਸਤੌਲ ਆ ਉਹ ਬੰਦੇ ਤੇ ਮੇਰੇ ਸਾਲੇ ਕੋਲ ਪਿਸਤੌਲਾ ਤੁਸੀਂ ਪਾਓ ਮੇਰੇ ਅਰੈਸਟ ਮੇਰੇ ਸਾਲੇ ਦੀ ਹੁਣ ਕਿਉਂ ਨਹੀਂ ਪਾਉਂਦੇ ਭਗਵਾਨ ਤੁਮਾਨ ਕੀ ਕਰੀਂ ਅਸੀਂ ਤੂੰ ਲੋਕਾਂ ਨੂੰ ਕੀ ਇਨਸਾਫ ਦਵੇਂਗਾ ਅਸੀਂ ਤੇਰੇ ਹਲਕੇ ਦੇ ਵਿੱਚ ਬੈਠੇ ਆਂ ਤੂੰ ਵੀ ਹਲਕੇ ਦੇ ਵਿੱਚ ਮੈਨੂੰ ਅੱਜ 12 ਸਾਲ ਬਾਅਦ ਤਾ ਰੂੜੀ ਦੀ ਰੱਬ ਸੁਣ ਲੈਂਦਾ 12 ਸਾਲ ਹੋ ਗਏ ਮੈਨੂੰ ਆਪਣੇ ਖੇਤ ਚ ਅਨਾਥ ਆਸ਼ਰਮ ਚਲਾਉਨੇ ਨੂੰ ਤੂੰ ਮੇਰੇ ਦੇਖੋ ਮੇਰੇ ਵਿੱਚ ਗੱਡੀ ਮਾਰੀ ਸੱਟਾਂ ਵੀ ਮੇਰੇ ਸਭ ਤੋਂ ਵੱਧ ਵੱਜੀ ਆਂ ਹਸਪਤਾਲ ਕੇ ਇਲਾਜ ਵੀ ਮੇਰਾ ਨਹੀਂ ਹੋਣ ਦਿੱਤਾ ਗੈਰ ਜ਼ਿੰਮੇਵਾਰੀ ਵੀ ਮੇਰੀ ਬਾਦੀ 10 ਮਹੀਨੇ ਦੇਲ ਕੱਟੀ ਚਾਰ ਵਾਰ ਰਿਮਾਰਡ ਲਿਆ ਮੇਰੀ ਮਾਤਾ ਨੂੰ ਤੁਸੀਂ ਝਿੜਕਦੇ ਸੀ ਮੇਰੇ ਭਰਾ ਦੇ ਤੁਸੀਂ ਮੰਗਰ ਪੁਲਿਸ ਪਾ ਕੇ ਰੱਖੀ ਆ ਉਹ ਘਰੇ ਨਹੀਂ ਬੜਨ ਦਿੱਤਾ ਮੇਰਾ ਭਰਾ ਹੈਗਾ ਸੀ ਮੇਰਾ ਭਰਾ 2 ਘੰਟਿਆਂ ਬਾਅਦ ਹਸਪਤਾਲ ਚ ਆਇਆ ਉਹ ਬ੍ਰਾਹਮਣ ਜੋਤ ਅੱਜ ਤੱਕ ਗਿਰਫਤਾਰ ਨਹੀਂ ਹੋਇਆ ਮੇਰਾ ਪਿਸਤੌਲ ਉਹਨਾਂ ਕੋਲ ਆ ਕਾਨੂੰ ਕੋਈ ਬਾਗ ਦਾਤ ਹੋ ਗਈ ਪੰਜਾਬ ਦਾ ਮੁੱਖ ਮੰਤਰੀ ਮੈਨੂੰ ਦੱਸੋ ਜ਼ਿੰਮੇਵਾਰ ਕੌਣ ਹੈ ਇੱਕ ਵਾਰ ਮੈਨੂੰ ਇਹ ਦੱਸ ਦਿਓ ਵੀ ਜੇ ਉਹ ਪਿਸਤੌਲ ਨਾਲ ਕਾਨੂੰ ਗੋਲੀ ਚੱਲ ਗਈ ਕੋਈ ਬਾਗ ਦਾਤ ਹੋ ਗਈ ਉਹਦਾ ਜ਼ਿੰਮੇਵਾਰ ਕੌਣ ਹੈ ਪੰਜਾਬ ਪੁਲਿਸ ਉਹਦੀ ਜ਼ਿੰਮੇਵਾਰ ਹੋਊਗੀ ਕਿਉਂਕਿ ਮੈਂ ਫੋਟੋ 'ਤੇ ਸਾਂਝਾ ਜਿਹੜੇ ਬੰਦੇ ਕੋਲ ਪਿਸਤੌਲ ਕਿਉਂਕਿ ਮੈਨੂੰ ਪਹਿਲਾਂ ਤਾਂ ਨਹੀਂ ਸੀ ਮੈਂ ਦੱਸ ਸਕਦਾ ਕਿਉਂਕਿ ਮੈਨੂੰ ਇਹਦਾ ਪਤਾ ਸੀ ਕਿ ਜਿਹੜਾ ਬੰਦਾ ਚੱਕ ਕੇ ਲੈ ਗਿਆ ਪਿਸਤੌਲ ਉਹ ਤਾਂ ਮੈਂ ਜਾਣਦਾ ਸੀ ਪਰ ਹੁਣ ਮੈਂ ਦੱਸਾਂ ਕਿਵੇਂ ਉਹਦਾ ਨਾਮ ਜਾਣਦਾ ਸੀ ਨਾ ਮੈਨੂੰ ਉਹਦਾ ਹੋਰ ਪਤਾ ਸੀ ਉਦੋਂ ਮੈਂ ਜਦੋਂ ਜੇਲ੍ਹ ਤੋਂ ਬਾਅਦ ਮੈਂ ਜ਼ਮਾਨਤ ਤੇ ਹੁਣ ਬਾਹਰ ਆਇਆ ਮੈਨੇ ਫਿਰ ਉਹ ਵੀਡੀਓ ਵੇਖੀ ਜਦੋਂ ਮੈਂ ਇੰਟਰਵਿਊ ਆ ਵੇਖ ਰਿਹਾ ਸੀਗਾ ਇੱਕ ਤਿੰਨ ਮਿੰਟ ਚਲੋ ਵੇਖਣ ਲੱਗ ਗਿਆ ਆਪਣੇ ਰੋਲੇ ਵਾਲੀਆਂ ਉਹਦੇ ਵਿੱਚ ਜਿਹੜਾ ਬੰਦਾ ਪਿਸਤੌਲ ਮੇਰੇ ਤੋਂ ਜਿਹੜੇ ਬੰਦੇ ਨੇ ਮੇਰੇ ਤੋਂ ਪੁੱਛ ਕੇ ਜਿਹੜਾ ਬੰਦਾ ਚੱਕ ਕੇ ਲੈ ਕੇ ਗਿਆ ਓਹੋ ਰਮਨਜੋਤ ਦੇ ਨਾਲ ਐਂਬੂਲੈਂਸ 'ਚ ਬੈਠਾ ਜਾ ਰਿਹਾ ਰਮਨਜੋਤ ਦੇ ਨਾਲ ਦੇ ਨਾਲ ਇੱਥੋਂ ਐਂਬੂਲੈਂਸ 'ਚ ਭੱਜ ਗਏ ਕਿਉਂਕਿ ਬੱਜਿਆ ਤਾਂ ਕੁਝ ਹੈ ਨਹੀਂ ਸੀ ਸਰਜਰੀ ਗੱਲ ਬਲੇਟ ਬਾਅਦ 'ਚ ਮਾਰ ਲਿਆ ਉਹ ਜਿਹੜਾ ਕਿਉਂਕਿ ਪਰਸ ਨੇ ਕਹਿਣਾ ਸੀ ਵੀ ਖੂਨ ਲਾ ਕਿਉਂਕਿ ਮੈਂ ਧੋਕਣਾ ਸੀ ਸਾਨੂੰ ਤਾਂ ਪਤਾ ਹੈ ਵੀ ਕਿਹੜੇ ਬੰਦੇ ਨੇ ਫੋਨ ਕਰਿਆ ਮੈਂ ਤਾਂ ਪਹਿਲੇ ਦਿਨ ਹੀ ਕਹਿਤਾ ਸੀਗਾ ਵੀ ਕਿੰਦੇ ਨੂੰ ਵੀ ਕਿਸੇ ਨੂੰ ਵੀ ਕਿਸੇ ਤੋਂ ਫੋਨ ਕਰਾਉਣ ਦੀ ਲੋੜ ਨਹੀਂ ਕਿਸੇ ਦਿਨ ਚੱਲਣੀ ਪੰਜਾਬ ਦੇ ਸਭ ਤੋਂ ਵੱਧ ਪਾਵਰ ਵਾਲਾ ਬੰਦਾ ਜਿਹੜਾ ਤੁਸੀਂ ਨਾਂਵੇਂ ਤੋਂ ਕਾਨੂੰਨ ਲਾਉਣਾ ਉਸ ਬੰਦੇ ਨੇ ਫੋਨ ਕਰਿਆ ਮੇਰੇ ਉਲਟ ਬਾਬਾ 2 ਸਾਲ ਦੇਰ ਤੋਂ ਬਾਹਰ ਨਹੀਂ ਆਉਣਾ ਚਾਹੀਦਾ ਚਲੋ ਮੈਂ 10 ਮਹੀਨੇ ਵਾਂਗ ਆ ਗਿਆ ਮੇਰੇ ਸਾਲੇ ਤੇ 307 ਆ ਮੇਰੇ ਸਾਲੇ ਤੇ 326 ਆ ਮੇਰੇ ਸਾਲੇ ਤੇ 25 54 99 ਆ ਅਸਲੀ ਜੀ ਮੇਰੇ ਸਾਲੇ ਤੇ ਹੋਰ ਵੀ 12 ਦਰਾਵਾਂ ਲੱਗੀਆਂ ਉਹਦੀ ਗ੍ਰਿਫਤਾਰੀ ਕਿਉਂ ਨਹੀਂ ਕਰ ਰਹੀ ਪੁਲਿਸ ਮੈਨੂੰ ਜਵਾਬ ਦੇਵੇ ਮੈਂ ਤਾਂ ਚਲੋ ਮੰਨ ਲਓ ਵੀ ਮੈਂ ਕਸੂਰ ਵੀ ਕਰਿਆ ਸੀ ਮੈਂ ਗੋਲੀ ਮਾਰਤੀ ਮਾਨੂੰ ਫਿਰ ਮੈਂ ਆਪਣੀ ਸਜ਼ਾ ਭੁਗਤ ਲਈ ਨੰਨੇ ਮਹੀਨੇ ਕਸਟਡੀ ਬੰਨ੍ਹਦੀ ਆ 10 ਮਹੀਨੇ ਕੱਟ ਕੇ ਆ ਹੁਣ ਮੈਨੂੰ ਇਹ ਦੱਸੋ ਵੀ ਮੇਰਾ ਸਾਲਾ ਜਿਹੜਾ ਨਿਆਰੇ ਲੁੱਟਦਾ ਫਿਰ ਰਿਹਾ ਸਾਲ ਤੋਂ ਪਿਸਤੌਲ ਉਹਨਾਂ ਕੋਲਾਂ ਕੋਈ ਬਾਰਦਾਤ ਹੋ ਗਈ ਉਹਦੇ ਜ਼ਿੰਮੇਵਾਰ ਕੌਣ ਹੈ ਐਸਪੀ ਸਾਹਿਬ ਤੁਸੀਂ ਦੱਸੋ ਮੇਰੀ ਸੱਸ ਦਾ ਇੱਕ ਵੀ ਰਿਸ਼ਤੇਦਾਰ ਸਾਡੇ ਸਾਹਮਣੇ ਆ ਗਏ ਵੀ ਕਿਉਂ ਨਹੀਂ ਕਿਉਂਕਿ ਉਹ ਦੀ ਕਿਸੇ ਨਾਲ ਨਹੀਂ ਬਣੂਆ ਵਿਆਹ ਤੋਂ ਬਾਅਦ ਇਹ ਚੀਜ਼ਾਂ ਦਾ ਪਤਾ ਲੱਗਿਆ ਪਹਿਲਾਂ ਸਾਨੂੰ ਕੀ ਪਤਾ ਸੀ ਮੈਂ ਤਾਂ ਜਿਹੜੀ ਚੀਜ਼ ਮੈਂ ਸੋਚੀ ਕਿਉਂਕਿ ਰਿਸ਼ਤਾ ਕਿਤੇ ਹੋਰ ਦੇਖਣ ਜਾ ਰਹੇ ਸੀ ਉਸ ਦਿਨ ਅਸੀਂ ਇਹਨੇ ਘਰੇ ਆ ਕੇ ਸ਼ਪਾਰਦੀ ਰੈਲੀ ਤੋਂ ਆਈਆਂ ਸੀ ਘਰੇ ਆ ਕੇ ਮੈਂ ਕਿਤੇ ਇਹਨੂੰ ਦੱਸ ਬੈਠਿਆ ਵੀ ਅਸੀਂ ਕੱਲ ਨੂੰ ਰਿਸ਼ਤਾ ਦੇਖਣ ਜਾਣਾ ਇਨੇ ਜਾ ਕੇ ਆਪਣੀ ਕੁੜੀ ਲਈ ਰਿਸ਼ਤਾ ਮੰਗ ਲਿਆ ਤੇ ਕਿ ਮਗਾ ਜੀ ਤੁਸੀਂ ਮੇਨ ਨੂੰ ਛੱਡੋ ਆਪਣੀ ਕੁੜੀ ਨੂੰ ਪੁੱਛ ਲਓ ਕਹਿੰਦੀ ਉਹਨੇ ਤੈਨੂੰ ਪਸੰਦ ਕਰਿਆ ਉਹ ਮੈਂ ਅਰਦਾਸ ਕਰਕੇ ਕਹਿੰਦੀ ਗੁਰੂ ਨਾਨਕ ਦਾ ਮਹਾਰਾਜ ਚਰਨਾਂ 'ਚ ਵੀ ਮੇਰੇ ਸੰਜੋਗ ਤੁਸੀਂ ਮਿਲਾਇਓ ਉਹ ਮੈਂ ਸੋਚ ਮੈਂ ਸਮਝ ਗਿਆ ਵੀ ਜਿਹੜੀ ਇਹ ਟਾਈਮ ਤੇ ਆਗੇ ਖਾਨੀ ਇੱਧਰ ਮਤਲਬ ਖਾਨੀ ਇਹੇ ਟਾਈਮ ਤੇ ਆਗੇ ਇੱਥੇ ਮਹਾਰਾਜ ਦਾ ਸ਼ਹਿਰ ਆ ਚਲੋ ਸੰਕੋਸ਼ੋਂ ਦੇ ਹੱਥ ਹਟਾ ਲੈ ਕਰਾਵੇ ਆਪਿਆ ਮਾਨਸਿਕੀ ਕਿਸੇ ਨੂੰ ਜਗਾ ਦੇ ਅਸੀਦਾ ਜੇ ਗੁਨਾਹ ਵੀ ਕੀਤਾ ਡੀਐਸਪੀ ਸਾਹਿਬ ਉਹਦੀ ਸਜ਼ਾ ਕੱਟ ਲਈ ਨਾ ਪਰ ਹੁਣ ਮੈਨੂੰ ਇਹ ਦੱਸੋ ਵੀ 15 ਬੰਦੇ ਸੀ ਉਹ 15 ਮੈਂ ਹੁਣ ਪੌਡਕਾਸਟ ਕਰੂੰਗਾ ਪੌਡਕਾਸਟ ਕਰੂੰਗਾ ਜਲਦੀ ਤੇ ਤੁਸੀਂ ਆਹ ਵੀਡੀਓ ਇਹਨੇ ਚੈਨਲਾਂ ਤੇ ਪੇਜਾਂ ਤੇ ਪਾ ਦਿਓ ਚੈਨਲਾਂ ਤੇ ਪੇਜਾਂ ਤੇ ਪਾ ਕੇ ਇਹਨੂੰ ਸ਼ੇਅਰ ਕਰ ਦਿਓ ਇੱਕ ਤਾਂ ਮੇਰੀ ਸੱਸ ਨੂੰ ਬੇਨਤੀ ਆ ਵੀ ਉਹ ਇਹ ਗੱਲ ਦਾ ਜਵਾਬ ਜ਼ਰੂਰ ਦੇਵੇ ਵੀ ਜਿਹੜਾ ਉਹਨੇ ਪਹਿਲਾਂ ਵਿਆਹ ਕਰਾਇਆ ਸੀ ਉਹਨੇ 21-25 ਦੇ ਨਾਲ ਛੜਤਾ ਉਦੋਂ ਆ ਦੂਜੇ ਨਾਲ ਉਹਨੇ ਆਨੰਦਕਾਰ ਦੇ ਲਏ ਸੀ ਕਿਉਂਕਿ ਆਨੰਦਕਾਰ ਜਾਂ ਵੇਣਾ ਤਾਂ ਵਿਆਹ ਨਹੀਂ ਹੁੰਦਾ ਜਾਂ ਕੋਟਮਾਨ ਦੇ ਵੇਣਾ ਵਿਆਹ ਨਹੀਂ ਹੁੰਦਾ ਕਿ ਇੰਦਾ ਹੀ ਰਹਿਣ ਲੱਗੀ ਸੀ ਜਾਂ ਕਿ ਮੈਨੂੰ ਜਦੋਂ ਉਹ ਬੰਦਾ ਮਰ ਗਿਆ ਫਿਰ ਤੀਸਰੇ ਨਾਲ ਉਹਦੇ ਨਾਲ ਵੀ ਨੇ ਆਨੰਦਕਾਰ ਦੇ ਲਏ ਸੀ ਫਿਰ ਉਹ ਜਦੋਂ ਮਰ ਗਿਆ ਪਤਾ ਨਹੀਂ ਹੈਗਾ ਚੌਥੇ ਨਾਲ ਜਿਹੜਾ ਉਹ ਇਧਰ ਖਮਾੜੋ ਗੱਡੀ ਦਾ ਸੀ ਕਾਸਟ ਰਿਜ਼ਰਟ ਹਾਂਸ ਉਹਨੂੰ ਕੁੱਟੀ ਗਈ ਆ ਘਰੇ ਮੈਂ ਦੱਸੂਗਾ ਤੁਹਾਨੂੰ ਤੇ ਪੰਜਵਾਂ ਜਿਹੜਾ ਜਗਿੰਦਰ ਸਿੰਘ ਪੰਜ ਵਿਆਹ ਹੋ ਗਏ ਬਾਕੀ ਮੈਂ ਤਾਂ 10 ਵੀ ਪੂਰੇ ਕਰ ਦੂੰ ਪਰ ਪੰਜ ਮੇਰੇ ਕੋ ਆਨਰ ਰਿਕਾਰਡ ਨੂੰ ਮੈਂ ਕਹਿ ਨਹੀਂ ਸੀ ਮੇਰੇ ਕੋ ਆਨਰ ਰਿਕਾਰਡ ਮੇਰੇ ਤਿੰਨ ਹੋਏ ਇਹਨਾਂ ਸ਼ਰਮ ਨਹੀਂ ਆਉਂਦੀ ਇਹਨੂੰ ਤੌਲੇ ਝਾਟੀ ਕਿਨੱਖਿਆ ਨੇ ਯਾਰ ਮੇਰਾ ਭਰੋਸਾ ਹੀ ਉੱਠ ਗਿਆ ਮੈਂ ਕਿਹਾ ਯਾਰ ਅਮਰਤਪਾਲ ਨਾਲ ਵੀਰੋ ਕਿਤੇ ਮੈਂ ਸਮਝ ਬੈਠਾ ਵੀ ਅਮਰਤਪਾਲ ਨਾਲ ਗ੍ਰੈਂਡ ਫਿਰਦੀ ਆ ਸਿਮਰਜੀਤ ਬਾਹਰ ਨਾਲ ਫਿਰਦੀ ਆ ਕਿਉਂਕਿ ਮੇਰੇ ਕੀੜਾ ਦੀ ਦਿਮਾਗ 'ਚ ਵੀ ਮੈਂ ਗਰੀਬ ਜੱਟਾਂ ਦੀ ਕੁੜੀ ਲੈਣੀ ਹੂ ਚਲੋ ਕਿਸੇ ਜਾਣਦੀ ਹੋਵੇ ਉਹ ਗੱਲ ਨਹੀਂ ਵੀ ਗਰੀਵੇ ਸਰ ਮਤਲ ਠੀਕ ਜੇ ਪ੍ਰਬੰਧ ਤੇ ਲੈਣੀ ਹੈ ਜਿਹੜੇ ਰੋਟੀ ਖਵਾ ਦੇਣ ਬਸ ਸੋ ਮੈਂ 11 15 15 ਹੋਣਗੇ 20 ਬੰਦੇ ਬਰਾਤ ਲੈ ਕੇ ਗਿਆ ਉਹ 20 ਬੰਦੇ ਤੇ ਮੰਗ ਕੋਈ ਨਹੀਂ ਨਾ ਕੋਈ ਚੀਜ਼ ਅਸੀਂ ਮੰਗਾਈ ਨਹੀਂ ਇੱਕ ਵੀ ਚੀਜ਼ ਇਹਨਾਂ ਨੇ 4-5 ਹਜ਼ਾਰ ਸਲਟਾ ਦਿੱਤੀ ਅਸੀਂ ਮੈਨੂੰ ਉਹ ਵੀ ਮੇਰਾ ਮਨ ਨਹੀਂ ਮੰਨਿਆ ਮੈਂ ਵਾਪਸ ਕਰਤੀ ਮਾ ਮੇਰੇ ਪਿੱਟ ਨਹੀਂ ਮੈਂ ਕਿਹਾ ਮਖਾ ਯਾਰ ਇਹਨਾਂ ਤੋਂ ਲੈਣਾ ਹੀ ਕੁਛ ਨਹੀਂ ਜੋ ਤਾਂ ਮੈਨੂੰ ਉਦੋਂ ਮੈਂ ਹਰਾਨ ਰਹਿ ਗਿਆ ਜਦੋਂ ਮੇਰੀ ਘਰ ਵਾਲੀ ਨੇ ਕਿਹਾ ਕਿ ਤੈਨੂੰ ਤੁਹਾਨੂੰ ਮੈਂ ਆਪਣੇ ਡੈਡੀ ਨਾਲ ਮਲਾਉਂ ਮੈਂ ਕਿਹਾ ਆਪਣਾ ਡੈਡੀ ਤਾਂ ਚੜ੍ਹਾਈ ਤੇ ਰਿਹਾ ਕਹਿੰਨੀ ਇਹ ਜਿਹੜਾ ਮੇਰਾ ਹੂਨ ਡੈਡੀ ਹੈ ਉਹ ਕਹਿੰਦੇ ਐਡਾ ਮੈਂ ਗੱਲਾਂ 'ਚ ਚੱਲ ਪੁੱਛਣ ਲੱਗਿਆ ਉਹ ਖੁੱਲ ਗਈ ਉਹਨੇ ਫਿਰ ਮੈਨੂੰ ਪੰਜ ਤਾਂ ਉਹਨੇ ਮੈਨੂੰ ਦੱਸਿਆ ਤੇ ਮੈਂ ਕਿਉਂ ਹੁਣ ਇੱਥੋਂ ਤੁਸੀਂ ਪਿੰਡ ਦਾ ਗਹਾਰਿਆਂ ਤੋਂ ਪਤਾ ਲੱਗ ਜਾਂਦਾ ਕੈਰੈਕਟਰ ਦਾ ਸਾਰਿਆਂ ਨੂੰ ਪਤਾ ਲੱਗ ਰਿਹਿੰਦਾ ਵੀਡੀਓ ਇਹ ਨਹੀਂ ਕਹਿੰਦਾ ਮੈਂ ਕੋਈ ਜ਼ਿੰਦਗੀ ਦੀ ਗਲਤੀ ਨਹੀਂ ਕੀਤੀ ਮੈਨੂੰ ਆਪਣੇ ਪਿਛਲੇ 20 ਸਾਲਾਂ ਤੋਂ ਸੋਚਦਾ ਮੈਂ 20 ਸਾਲਾਂ ਦੇ ਵਿੱਚ ਕਦੇ ਇੱਕ ਕੁੜੀ ਨਹੀਂ ਛੇੜੀ ਇੱਕ ਕੁੜੀ ਮੈਂਨੇ ਛੇੜੀ ਨਹੀਂ ਕਦੇ ਜ਼ਿੰਦਗੀ ਦੀ ਕਦੇ ਇਹ ਮੈਂ ਕਮੈਂਟ ਕਰਦੰਦਾ ਬੰਦਾ ਕੋਈ ਗੋਲਡਨ ਨਾ ਆਪਣਾ ਹੀ ਘਰੇ ਆਪਣੇ